ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ ਇਸ ਪੰਜਾਬੀ ਕਿਚਨ ਚੈਨਲ ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਹਾਂ ਜੀ, ਰੈਸਿਪੀ। ਰੈਸਿਪੀ ਜਿਹੜੀ ਬਣਾਵਾਂਗੇ ਆਪਾਂ ਨਾਨ ਖਟਾਈ ਦੀ ਬਣਾਵਾਂਗੇ, ਮਤਲਬ ਕਿ ਘਰ 'ਚ ਕਿਵੇਂ ਆਪਾਂ ਬਿਨਾਂ ਓਵਨ ਤੋਂ, ਬਿਨਾਂ ਬੇਕ ਕਰੇ ਆਪਾਂ ਘਰ 'ਚ ਹੀ ਬਣਾਵਾਂਗੇ ਮਿੱਠੇ ਬਿਸਕੁਟ। ਨਾਨ ਖਟਾਈ ਬਣਾਉਣ ਲਈ ਜੀ ਆਪਾਂ ਨੂੰ ਸਮਾਨ ਦੱਸਾਂ ਤੁਹਾਨੂੰ ਕੀ ਲੈਣਾ। ਸਮਾਨ ਇੱਕ ਇੱਕ ਚਮਚ ਵੱਡਾ ਸੂਜੀ ਦਾ, ਇੱਕ ਚਮਚ ਹੀ ਆਟੇ ਦਾ ਤੇ ਮਿੱਠਾ ਜਿਹੜਾ ਆਪਣਾ ਸਵਾਦ ਅਨੁਸਾਰ, ਬੇਸਨ ਦੋ ਚਮਚ ਤੇ ਮੈਦਾ ਉਹ ਵੀ ਇੱਕ ਚਮਚ, ਇਲਾਇਚੀ ਪਾਊਡਰ, ਡਰਾਈ ਫਰੂਟ, ਦੇਸੀ ਘਿਓ। ਤੇ ਬਾਕੀ ਇਹ ਤੋਂ ਇਲਾਵਾ ਤੁਸੀਂ ਹੋਰ ਕੋਈ ਸਮਾਨ ਲੈਣਾ ਚਾਹੋ ਤਾਂ ਕੋਈ ਹੋਰ ਤੁਸੀਂ ਪਾਉਣਾ ਚਾਹੋ ਤਾਂ ਉਹ ਤੁਸੀਂ ਪਾ ਸਕਦੇ ਹੋ। ਸਭ ਤੋਂ ਪਹਿਲਾਂ ਜੀ ਆਪਾਂ ਇੱਕ ਕੋਈ ਵੀ ਬਰਤਨ ਲੈ ਲੈਣਾ ਤੇ ਉਹ 'ਚ ਆਪਾਂ ਪਾਵਾਂਗੇ ਦੇਸੀ ਘਿਓ, ਇਹ ਵੀ ਇੱਕ ਵੱਡਾ ਚਮਚ ਹੀ ਪਾਉਣਾ। ਤੇ ਉਸ ਤੋਂ ਬਾਅਦ ਪਾਵਾਂਗੇ ਚੀਨੀ। ਤੁਸੀਂ ਘਿਓ ਦੀ ਜਗ੍ਹਾ ਬਟਰ ਵੀ ਲੈ ਸਕਦੇ ਹੋ। ਇਹ ਪੀਸੀ ਹੋਈ ਚੀਨੀ ਹੈ ਜੀ, ਘਰ 'ਚ ਹੀ ਬਣਾਈ ਪੀਸੀ ਹੋਈ ਹੈ। ਇਹਨਾਂ ਸਭ ਦੋਨੇ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਲੋ ਜੀ, ਚੀਨੀ ਤੇ ਆਪਾਂ ਦੇਸੀ ਘਿਓ ਨੂੰ ਚੰਗੀ ਤਰ੍ਹਾਂ ਫੈਂਟ ਲਿਆ ਬਿਲਕੁਲ। ਤੇ ਹੁਣ ਆਪਾਂ ਇਸ 'ਚ ਪਾਵਾਂਗੇ ਆਟਾ, ਮੈਦਾ, ਆਟਾ, ਸੂਜੀ, ਬੇਸਨ। ਅਗਰ ਤੁਸੀਂ ਇਕੱਲੇ ਬੇਸਨ ਦੇ ਬਣਾਉਣਾ ਚਾਹੋ ਤਾਂ ਇਕੱਲੇ ਬੇਸਨ ਦੇ ਵੀ ਬਣਾ ਸਕਦੇ ਹੋ, ਉਹ ਆਪਣੀ ਮਰਜ਼ੀ ਹੈ। ਡਰਾਈ ਫਰੂਟ, ਇਲਾਇਚੀ ਪਾਊਡਰ ਪਾਵਾਂਗੇ ਅੱਧਾ ਚਮਚ ਫਲੇਵਰ ਲਈ। ਪੀਸੇ ਹੋਏ ਡਰਾਈ ਫਰੂਟ ਵਿੱਚ ਮੈਂ ਕਾਜੂ, ਬਦਾਮ, ਪਿਸਤਾ, ਸਾਰੀ ਚੀਜ਼ਾਂ, ਅਖਰੋਟ ਵਗੈਰਾ ਪੀਸ ਕੇ ਰੱਖ ਲਏ ਸੀ, ਇਹ ਆਪਾਂ ਪਾਵਾਂਗੇ ਦੋ ਚਮਚ। ਇਹਨਾਂ ਸਾਰੀ ਚੀਜ਼ਾਂ ਨੂੰ ਆਪਾਂ ਕਰਾਂਗੇ ਮਿਕਸ। ਲਓ ਜੀ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਬਿਲਕੁਲ ਇੱਕ ਡੋ ਦੀ ਤਰ੍ਹਾਂ ਤਿਆਰ ਕਰਾਂਗੇ। ਅਗਰ ਆਪਾਂ ਨੂੰ ਥੋੜ੍ਹਾ ਜਿਹਾ ਵੀ ਹੈ, ਵੈਸੇ ਘਿਓ ਦੇ ਨਾਲ ਹੀ ਆਪਾਂ ਇੱਕ ਡੋ ਬਣ ਜੇਗਾ, ਕਿਉਂਕਿ ਆਪਣਾ ਘਿਓ ਵੱਧ ਹੈ। ਜੇ ਆਪਾਂ ਘੱਟ ਪਾ ਲੱਗੇ ਤਾਂ ਘਿਓ ਹੋਰ ਪਾ ਲਵੇ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਡੋ ਤਰ੍ਹਾਂ ਤਿਆਰ ਕਰਕੇ, ਤੇ ਜਿੰਨ ਚਿਰ ਇਹ ਹੁਣ ਤਿਆਰ ਕਰਦੇ ਆ ਓਨੇ ਚਿਰ ਆਪਾਂ ਇੱਧਰ ਦਿਖਾਇਆ ਤੁਹਾਨੂੰ। ਤੇ ਇੱਧਰ ਆਪਾਂ ਕੋਈ ਵੀ ਕੜਾਹੀ ਲੈ ਲੈਣੀ।
ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਕੋਈ ਕੌਲਾ, ਕੋਈ ਬਰਤਨ ਰੱਖ ਦਾਂਗੇ, ਜਾਂ ਫਿਰ ਤੁਸੀਂ ਤੁਹਾਡੇ ਕੋਲ ਕੋਈ ਸਟੈਂਡ ਹੋਵੇ, ਤੁਸੀਂ ਉਹ ਵੀ ਰੱਖ ਸਕਦੇ ਹੋ। ਤੇ ਆਪਾਂ ਇਹਨੂੰ ਢੱਕ ਦਾਂਗੇ ਤੇ ਇੱਕ ਭਾ ਇਹਨੂੰ ਚੰਗੀ ਤਰ੍ਹਾਂ ਭਾਫ ਬਣਾਵਾਂਗੇ, ਗਰਮ ਕਰਾਂਗੇ, ਪੂਰਾ ਪ੍ਰੀ ਹੀਟ ਕਰਾਂਗੇ ਬਿਲਕੁਲ ਚੰਗੀ ਤਰ੍ਹਾਂ। ਤੇ ਆਪਾਂ ਬਿਨਾਂ ਓਵਨ ਤੋਂ ਬਣਾ ਰਹੇ ਹਾਂ, ਇਸ ਕਰਕੇ ਆਪਾਂ ਕੜਾਹੀ 'ਚ ਬਣਾ ਰਹੇ ਹਾਂ ਅੱਜ। ਲਓ ਜੀ, ਆਪਾਂ ਚਮਚ ਦੀ ਸਹਾਇਤਾ ਨਾਲ ਚੰਗੀ ਤਰ੍ਹਾਂ ਮਿਕਸ ਨਹੀਂ ਹੋ ਰਿਹਾ ਸੀ, ਆਪਾਂ ਹੱਥ ਨਾਲ ਆਪਾਂ ਮਿਕਸ ਕਰਾਂਗੇ ਚੰਗੀ ਤਰ੍ਹਾਂ। ਤੇ ਇੱਕ ਚੀਜ਼ ਆਪਾਂ ਇਹ 'ਚ ਮਿਕਸ ਕਰਕੇ ਮਿਕਸ ਹੋਰ ਮਿਕਸ ਕਰਾਂਗੇ, ਬੇਕਿੰਗ ਪਾਊਡਰ, ਆਹ ਵਾਲਾ ਬੇਕਿੰਗ ਪਾਊਡਰ। ਤੇ ਇਹ 'ਚ ਆਪਾਂ ਅੱਧਾ ਕੁ ਚਮਚ ਤੋਂ ਵੀ ਘੱਟ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ, ਅੱਧਾ ਕੁ ਚਮਚ ਹੀ ਪਾ ਤੋਂ ਘੱਟ ਪਾਵਾਂਗੇ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਪਾ ਕੇ ਫਿਰ ਮਿਕਸ ਕਰਾਂਗੇ। ਅਗਰ ਘਿਓ ਘੱਟ ਲੱਗੇ, ਤੁਸੀਂ ਘਿਓ ਵੀ ਹੋਰ ਪਾ ਸਕਦੇ ਹੋ। ਅਗਰ ਤੁਸੀਂ ਘਿਓ ਘੱਟ ਪਾਉਣਾ ਚਾਹੋ ਤਾਂ ਤੁਸੀਂ ਦੁੱਧ ਦੇ ਨਾਲ ਵੀ ਇਹਨੂੰ ਗੁੰਨ ਸਕਦੇ ਹੋ, ਚੰਗੀ ਤਰ੍ਹਾਂ ਡੋ ਤਿਆਰ ਕਰ ਸਕਦੇ ਹੋ। ਲਓ ਜੀ, ਇੱਕ ਡੋ ਦੀ ਤਰ੍ਹਾਂ ਤਿਆਰ ਕਰ ਲਿਆ, ਦੇਖੋ ਕਿੰਨਾ ਵਧੀਆ ਬਣਿਆ ਤੇ ਆਟਾ। ਤੇ ਆਪਾਂ ਇਹਨੂੰ ਦਸ ਪੰਦਰਾਂ ਮਿੰਟ ਲਈ ਰੈਸਟ ਤੇ ਰੱਖਾਂਗੇ, ਢੱਕ ਕੇ ਚੰਗੀ ਤਰ੍ਹਾਂ ਕਿਸੇ ਵੀ ਸੂਤੀ ਕੱਪੜੇ ਨਾਲ। ਲਓ ਜੀ, ਦਸ ਮਿੰਟ ਹੋ ਚੁੱਕੇ ਨੇ ਤੇ ਦੇਖੋ ਆਪਣਾ ਆਟਾ ਵੀ ਸੌਫਟ ਹੋ ਚੁੱਕਿਆ। ਇੱਕ ਵਾਰੀ ਆਪਾਂ ਚੰਗੀ ਤਰ੍ਹਾਂ ਨਾ ਫੇਰ ਹਲ ਮੁੱਕੀ ਦੇ ਲਾਂਗੇ। ਲਓ ਜੀ, ਦੇਖੋ ਆਟਾ ਆਪਣਾ ਬਿਲਕੁਲ ਤਿਆਰ ਹੈ। ਤੇ ਆਪਾਂ ਜੇ ਤੁਸੀਂ ਜਿੰਨੇ ਕੁ ਸਾਈਜ਼ ਦੇ, ਜਿੰਨੇ ਕੁ ਵੱਡੇ ਬਿਸਕੁਟ ਬਣਾਉਣੇ ਨੇ, ਉਸ ਹਿਸਾਬ ਨਾਲ ਤੁਸੀਂ ਸਾਈਜ਼ ਲੈ ਲਿਓ ਆਟਾ। ਇਸ ਤਰ੍ਹਾਂ ਪੇੜਾ ਜਿਹਾ ਛੋਟਾ ਜਿਹਾ, ਤੇ ਸ਼ੇਪ ਤੁਸੀਂ ਕੋਈ ਵੀ ਮਰਜ਼ੀ ਰੱਖ ਸਕਦੇ ਹੋ। ਇਸ ਤਰ੍ਹਾਂ ਗੋਲ ਕਰਕੇ ਤੇ ਆਪਾਂ ਇਸ ਤਰ੍ਹਾਂ ਵੀ ਰੱਖ ਸਕਦੇ, ਥੋੜ੍ਹਾ ਜਿਹਾ ਪ੍ਰੈਸ ਕਰ ਦੇਣਾ ਇਹਦੇ ਨਾਲ ਤੇ ਚੰਗੀ ਤਰ੍ਹਾਂ ਕਰ ਰੱਖ ਦਾਂਗੇ। ਤੇ ਇਸ ਤਰ੍ਹਾਂ ਬਣਾ ਕੇ ਨਾ ਸਾਰੇ ਵੱਟ ਕੇ ਤੁਹਾਨੂੰ ਦਿਖਾਉਣੇ ਆ। ਆਪਾਂ ਸਾਰੇ ਦੇਖੋ ਬਿਸਕੁਟ ਉੱਤੇ ਬਣਾ ਕੇ ਤਿਆਰ ਕਰ ਲਏ। ਤੁਸੀਂ ਗੋਲ ਵੀ ਬਣਾ ਸਕਦੇ ਹੋ। ਮੇਰੇ ਕੋਲ ਕੁਕੀ ਕਟਰ ਸੀਗਾ, ਉਹਦੇ ਕਟਰ ਦੇ ਨਾਲ ਨਾ ਮੈਂ ਇਸ ਤਰ੍ਹਾਂ ਸ਼ੇਪ ਬਣਾਈ ਹੈ। ਤੇ ਉੱਪਰ ਆਪਾਂ ਬਦਾਮਾਂ ਨੂੰ ਵਿੱਚੋਂ ਕੱਟ ਕੇ, ਤੇ ਤੁਹਾਨੂੰ ਮੈਂ ਦਿਖਾ ਦਿੰਦੀ ਆ, ਦੇਖੋ ਵਿੱਚੋਂ ਕਟਿੰਗ ਕਰਕੇ ਨਾ ਆਪਾਂ ਇਸ ਤਰ੍ਹਾਂ ਬਦਾਮਾਂ ਦੇ ਇਹਨਾਂ ਦੇ ਉੱਪਰ ਲਗਾਤਾ। ਤੁਸੀਂ ਲਗਾਉਣਾ ਚਾਹੋ ਲਗਾ ਸਕਦੇ ਹੋ, ਅਦਰਵਾਇਜ਼ ਸਕਿਪ ਵੀ ਕਰ ਸਕਦੇ ਹੋ। ਹੁਣ ਆਪਾਂ ਇਹਨੂੰ ਕਰਾਂਗੇ, ਕੜਾਹੀ 'ਤੇ ਰੱਖਾਂਗੇ ਤੇ ਇਹਨੂੰ ਬੇਕ ਕਰਾਂਗੇ। ਲਓ ਜੀ, ਆਪਾਂ ਹੁਣ ਆਪਾਂ ਦੇਖੋ ਕੜਾਹੀ ਵੀ ਗਰਮ ਹੋ ਚੁੱਕੀ ਹੈ ਤੇ ਆਪਾਂ ਇੱਥੇ ਰੱਖ ਦੇਣਾ ਪਲੇਟ ਇਹਦੇ ਉੱਪਰ, ਬਿਸਕੁਟ ਕੌਲੇ ਦੇ ਉੱਪਰ। ਤੇ ਆਪਾਂ ਹੁਣ ਭਾਫ ਨਾ ਤੇ ਤੀਹ ਤੋਂ ਪੈਂਤੀ ਮਿੰਟ ਆਪਾਂ ਇਹਨੂੰ ਐਵੇਂ ਬੇਕ ਕਰਾਂਗੇ ਔਰ ਉਸ ਤਰ੍ਹਾਂ ਢੱਕ ਦਾਂਗੇ ਉੱਪਰੋਂ ਇਸ ਤਰ੍ਹਾਂ, ਤਾਂ ਕਿ ਜਿਹੜੀ ਭਾਫ ਹੈ ਉਹ ਪਾਣੀ ਨਾਲ ਭਾਫ ਹੈ, ਆਪਣੇ ਬਿਸਕੁਟ ਬਿਲਕੁਲ ਵਧੀਆ ਬਣ ਜਾਣ। ਕੜਾਹੀ 'ਚ ਬਣਾ ਰਹੇ ਹਾਂ ਆਪਾਂ, ਤੇ ਤੁਸੀਂ ਵੀ ਬਣਾ ਕੜਾਹੀ 'ਚ ਬਣਾਉਣਾ ਚਾਹੋ ਤਾਂ ਇਸ ਤਰ੍ਹਾਂ ਹੀ ਬਣਾ ਲਿਓ, ਬਹੁਤ ਵਧੀਆ ਆਸਾਨੀ ਤਰੀਕੇ ਨਾਲ ਬਣ ਜਾਂਦੇ ਆ ਘਰ 'ਚ ਹੀ ਬਿਨਾਂ ਓਵਨ ਤੋਂ। ਲਓ ਜੀ, ਆਪਣੇ ਪੱਚੀ ਤੋਂ ਤੀਹ ਮਿੰਟ ਹੋ ਚੁੱਕੇ ਨੇ ਤੇ ਆਪਾਂ ਦੇਖ ਲੈਂਦੇ ਹਾਂ ਚੱਕ ਕੇ। ਤੇ ਦੇਖੋ ਆਪਣੇ ਬਿਸਕੁਟ ਕਿੰਨੇ ਸੋਹਣੇ ਬਣੇ ਨੇ। ਤੇ ਦੇਖੋ ਬਿਲਕੁਲ ਕੋਈ ਬਿਲਕੁਲ ਵੀ ਕੱਚੇ ਨਹੀਂ ਹੈਗੇ। ਤੇ ਦੇਖ ਕਿੰਨੇ ਸੋਹਣੇ ਬਣੇ। ਤੇ ਆਪਾਂ ਹੁਣ ਪਲੇਟ ਕੱਢ ਲਾਂਗੇ ਬਾਹਰ। ਲੋ ਜੀ, ਦੇਖੋ ਬਿਸਕੁਟ ਬਿਲਕੁਲ ਤਿਆਰ ਹੈ, ਬਿਲਕੁਲ ਵਧੀਆ ਨੇ। ਇਹਨੂੰ ਠੰਡੇ ਹੋ ਕੇ ਚੰਗੀ ਤਰ੍ਹਾਂ ਬਿਲਕੁਲ ਹੋਰ ਵੀ ਸੈੱਟ ਹੋ ਜਾਣਗੇ ਤੇ ਬਿਲਕੁਲ ਵੀ ਕੱਚੇ ਨਹੀਂ ਹੈਗੇ। ਵਧੀਆ ਘਰ 'ਚ ਬਣ ਜਾਂਦੇ ਆ, ਕੋਈ ਜ਼ਿਆਦਾ ਮੁਸ਼ਕਲ ਨਹੀਂ। ਜਦੋਂ ਵੀ ਕੋਈ ਗੈਸਟ ਆਵੇ ਜਾਂ ਫਿਰ ਬੱਚੇ ਜੇ ਜਿੱਦ ਕਰਨ ਜਾਂ ਆਪਣਾ ਜੀ ਕਰੇ ਕੁਝ ਖਾਣ ਨੂੰ ਮਿੱਠਾ, ਤਾਂ ਆਪਾਂ ਬਣਾ ਕੇ ਤਿਆਰ ਤਿਆਰ ਕਰ ਸਕਦੇ ਹਾਂ ਘਰ 'ਚ ਹੀ। ਬਾਜ਼ਾਰ ਨਾਲੋਂ ਜ਼ਿਆਦਾ ਵਧੀਆ ਬਿਸਕੁਟ ਘਰ 'ਚ ਬਣਾ ਕੇ ਤਿਆਰ ਕਰ ਸਕਦੇ ਹਾਂ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਪੂਰਾ ਦੇਖ ਕੇ ਕਮੈਂਟ ਕਰ ਦਿਆ ਕਰੋ, ਦੱਸਿਆ ਕਰੋ, ਤਾਂ ਕਿ ਅਸੀਂ ਤੁਹਾਡੇ ਤੁਹਾਡੇ ਕੋਲ ਨਵੇਂ ਤੋਂ ਨਵੀਂ ਵੀਡੀਓ ਲੈ ਕੇ ਆਈਏ। ਤੇ ਵੀਡੀਓ ਨੂੰ ਪੂਰਾ ਸਕਿਪ ਨਾ ਕਰਿਆ ਕਰੋ, ਪੂਰਾ ਐਂਡ ਤੱਕ ਦੇਖਿਆ ਕਰੋ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।